ludhiana ਦੇ ਜਗਰਾਉਂ ਦੇ ਵਿਖੇ ਆਯੋਜਿਤ ਅਠਾਰ੍ਹਵੇਂ ਅੰਤਰਰਾਸ਼ਟਰੀ ਪੀਡੀਐਫਏ ਡੇਅਰੀ ਐਂਡ agri expo ਦੇ ਦੂਜੇ ਦਿਨ ਡੇਅਰੀ ਉਦਯੋਗ ਨੂੰ ਹੱਲਾਸ਼ੇਰੀ ਦੇਣ ਦੇ ਲਈ ਕਰਵਾਏ ਪਸ਼ੂਆਂ ਦੇ ਮੁਕਾਬਲਿਆਂ ਨੇ ਸਭ ਨੂੰ ਹੈਰਾਨ ਕਰ ਦਿੱਤਾ। ਓਮਕਾਰ ਡੇਅਰੀ ਫਾਰਮ ਮੋਗਾ ਦੀ ਐਚਓਏ ਦੱਸਦੇ ਕਿ ਐਚਐਫ ਨਸਲ ਦੀ ਗਾਂ ਨੇ ਚੌਵੀ ਘੰਟਿਆਂ ਦੇ ਵਿੱਚ ਬਿਆਸੀ ਲੀਟਰ ਦੁੱਧ ਦੇ ਕੇ ਕੌਮੀ ਰਿਕਾਰਡ ਤੋੜ ਦਿੱਤਾ ਹੈ। ਪਟਿਆਲਾ ਤੇ ludhiana ਦੇ ਡੇਅਰੀ ਫਾਰਮਾਂ ਦੀਆਂ ਗਾਵਾਂ ਨੇ ਵੀ ਸ਼ਾਨਦਾਰ ਪ੍ਰਦਰਸ਼ਨ ਕੀਤਾ। ਇਸ ਮੌਕੇ ਤੇ ਪਸ਼ੂ ਨਸਲ ਸੁਧਾਰ ਅਤੇ ਦੁੱਧ ਉਤਪਾਦਨ ਦੇ ਵਿੱਚ ਇਜ਼ਾਫੇ ਦੇ ਲਈ ਕਈ ਨਸਲ ਸੁਧਾਰ ਅਤੇ ਨਵੀਆਂ ਨਸਲਾਂ ਤਿਆਰ ਕਰਨ ਤੇ ਜ਼ੋਰ ਦਿੱਤਾ ਗਿਆ ਹੈ।
ਇੱਕ ਸਾਲ ਦੀ ਤਰ੍ਹਾਂ ਜੀ ਜਿਹੜੇ ਮੁਕਾਬਲੇ ਨੇ, ਉਹਨਾਂ ਦੀ ਜਿਹੜੀ ਮਤਲਬ ਆਪਾਂ ਇਹ ਕਹਿ ਲਈਏ ਵੀ ਨਸਲ ਸੁਧਾਰ ਵੱਧ ਰਿਹਾ। ਗਾਵਾਂ ਐਚ ਐਫ ਵੱਡੀਆਂ ਦਾ ਜਿਹੜੀ ਜਿਹੜਾ ਵੱਡਾ ਸਭ ਤੋਂ ਆਪਣਾ ਰਿਕਾਰਡ ਹੁੰਦਾ, ਉਹ ਬਿਆਸੀ ਲੀਟਰ ਦੇ ਲਗਭਗ ਹੋ ਗਿਆ, ਥੋੜ੍ਹੇ ਜਿਹੇ ਗ੍ਰਾਮ ਘੱਟ ਨੇ। ਮਤਲਬ ਇਸ ਹੁਣ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਹੈ ਚੌਵੀ ਘੰਟੇ ਦਾ ਬਿਆਸੀ ਲੀਟਰ ਦੁੱਧ। ਤੇ ਐਵੇਂ ਮੱਝਾਂ ਦੀ ਮੋਹਰਾ ਦੀ ਗੱਲ ਕਰੀਏ ਤਾਂ ਉਹ ਵੀ ਬੱਤੀ ਲੀਟਰ ਕ੍ਰਾਸ ਕਰ ਗਈਆਂ। ਤੇ ਛੋਟੀਆਂ ਗਾਵਾਂ ਦੇ ਵਿੱਚ ਵੀ ਜਿਹੜੀ ਸਾਰਿਆਂ ਦੇ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜਾ ਰਿਕਾਰਡ ਆ ਉਹ ਉੱਚਾ ਗਿਆ, ਕਿਉਂਕਿ ਜਿਹੜਾ ਹਰੇਕ ਸਾਲ ਸੀਮਨ ਇੰਪੋਰਟ ਦੇ ਨਾਲ ਜਿਹੜੀ ਨਸਲ ਸੁਧਾਰ ਹੈ ਉਹ ਲਗਾਤਾਰ ਪੰਜਾਬ ਦੇ ਵਿੱਚ ਜਾਰੀ ਹੈ। ਇਸ ਕਰਕੇ ਜਿਹੜੇ ਮੁਕਾਬਲੇ ਨੇ ਉਹ ਹੋਰ ਵਧੀਆ ਹੁੰਦੇ ਜਾ ਰਹੇ ਜੀ।
ਪ੍ਰਧਾਨ ਜੀ ਸਾਡੇ ਗੱਲ ਕਰਦੇ ਹੁੰਦੇ ਵੀ ਅੱਜ ਤੋਂ ਦਸ ਸਾਲ ਪਹਿਲਾਂ ਇੱਕ ਵਾਰ ਡੇਅਰੀ ਦੇ ਵਿੱਚ ਬੂਮ ਆਇਆ ਸੀ ਜੀ। ਹੁਣ ਦੁਬਾਰਾ ਇਹ ਫੇਰ ਤੁਸੀਂ ਕੈਨੇਡਾ ਦੀਆਂ ਪਾਬੰਦੀਆਂ ਲਾ ਲਓ ਜਾਂ ਮਤਲਬ ਨੌਜਵਾਨ ਜਿਹੜੇ ਐਗਰੀਕਲਚਰ ਦੇ ਵਿੱਚ ਵੀ ਥੋੜ੍ਹਾ ਜਿਹਾ ਖੜੋਤ ਆਈ, ਆਪਾਂ ਪਿਛਲੇ ਸਾਲ ਝੋਨੇ ਦੇ ਚੱਕਰ ਦੇਖਿਆ, ਮਤਲਬ ਪੂਰਾ ਰੁਝਾਨ ਉਹਨਾਂ ਦਾ ਨਵੇਂ ਫਾਰਮਰਾਂ ਦਾ ਡੇਅਰੀ ਫਾਰਮਿੰਗ ਦੇ ਵਿੱਚ ਆ ਰਿਹਾ ਜੀ ਨਾ। ਇਸ ਕਰਕੇ ਤੁਸੀਂ ਇੱਥੇ ਗੈਦਰਿੰਗ ਦੇਖੀ ਹੋਣੀ ਆ, ਪਿਛਲੇ ਸਾਲ ਦੇ ਮੁਕਾਬਲੇ ਮਤਲਬ ਡਬਲ ਹੀ ਲੋਕ ਆਏ ਤੇ ਡਬਲ ਹੀ ਮਤਲਬ ਜਾਨਵਰ ਇੱਥੇ ਪਹੁੰਚੇ ਜੀ। ਤੇ ਦੁੱਧ ਦੇ ਰਿਕਾਰਡ ਮਤਲਬ ਪਿਛਲੇ ਸਾਲਾਂ ਦੇ ਨਾਲੋਂ ਮਤਲਬ ਚਾਰ ਚਾਰ ਪੰਜ ਪੰਜ ਲੀਟਰ ਹਰੇਕ ਕੈਟਾਗਰੀ ਦੇ ਵਿੱਚ ਵਧੇ। ਮੱਝਾਂ ਦੇ ਵਿੱਚ ਵੀ ਸਾਢੇ ਇਕੱਤੀ ਲੀਟਰ ਦੁੱਧ ਦੋ ਗਾਵਾਂ ਨੇ ਦਿੱਤਾ। ਇਸ ਤਰ੍ਹਾਂ ਗਾਵਾਂ ਦੀ ਗੱਲ ਕਰੀਏ ਤਾਂ ਸਾਰੇ ਜਿਹੜੇ ਪ੍ਰਾਈਜ਼ ਸੀਗੇ ਲਗਭਗ ਸੱਤਰ ਲੀਟਰ ਤੋਂ ਉੱਪਰ ਹੀ ਸੀਗੇ ਜੀ। ਤੇ ਬਾਕੀ ਤੁਸੀਂ ਫਾਰਮਰਾਂ ਦਾ ਉਤਸ਼ਾਹ ਆ ਜਿਹੜਾ ਇੱਕ ਤਰ੍ਹਾਂ ਦਾ ਜਿਹੜਾ ਇਹ ਮੇਲਾ ਸਾਡਾ ਜੀ, ਇਹ ਯੂਨੀਵਰਸਿਟੀ ਦੀ ਤਰ੍ਹਾਂ ਇਹ ਕੰਮ ਕਰਦਾ, ਇੱਕ ਟ੍ਰੇਨਿੰਗ ਦੀ ਤਰ੍ਹਾਂ ਕੰਮ ਕਰਦਾ, ਜਿੱਥੇ ਹਰ ਇੱਕ ਚੀਜ਼ ਉਹਨਾਂ ਨੂੰ ਸੀਮਨ ਕਿੱਦਾਂ ਦਾ ਖਰੀਦਣਾ, ਬੱਚਿਆਂ ਨੂੰ ਕਿੱਦਾਂ ਸਾਂਭਣਾ, ਸਾਈਲੇਜ ਕਿਸ ਤਰ੍ਹਾਂ ਪਾਉਣਾ, ਸਾਈਲੇਜ ਦੀ ਮਸ਼ੀਨਰੀ ਕਿੱਥੋਂ ਲੈਣੀ ਆ, ਹਰ ਚੀਜ਼ ਮਤਲਬ ਉਹਨਾਂ ਨੂੰ ਇਹ ਰੱਖ ਰਖਾਵ ਪ੍ਰਤੀ ਤੇ ਮੈਨੇਜਮੈਂਟ ਦਾ ਜੋ ਪ੍ਰਬੰਧ ਕਰਨਾ ਉਹਨਾਂ ਨੇ ਉਹਦੇ ਵਿੱਚ ਉਹਨਾਂ ਨੂੰ ਮਿਲਦੀ ਹੈ।
ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਾਰਿਆਂ ਦਾ ਧੰਨਵਾਦ ਕਰਦਾ। ਇਹ ਤੁਸੀਂ ਦੇਖਿਆ ਹੀ ਹੈ ਕਿ ਮੇਲੇ ਦੇ ਵਿੱਚ ਲੱਖਾਂ ਲੋਕਾਂ ਨੇ ਸ਼ਿਰਕਤ ਕੀਤੀ ਹੈ। ਕੱਲ੍ਹ ਤਾਂ ਕਿਤੇ ਲੰਘਣ ਨੂੰ ਜਗ੍ਹਾ ਨਹੀਂ, ਅੱਜ ਤੀਜਾ ਦਿਨ ਸੀ, ਅੱਜ ਵੀ ਤੁਸੀਂ ਦੇਖ ਹੀ ਰਹੇ ਸੀ, ਸਾਰੇ ਹਾਲ ਫੁੱਲ ਸੀ, ਸਾਰਾ ਕੁਝ। ਮਤਲਬ ਜਿਹੜਾ ਬੰਦਾ ਇੱਥੇ ਆਉਂਦਾ ਕੋਈ ਸਿੱਖ ਕੇ ਜਾਂਦਾ। ਜਿੰਨਾ ਇੱਥੇ ਇਕੱਠ ਹੁੰਦਾ ਇਹ ਸਾਰਾ ਜੈਨੂਅਨ ਇਕੱਠ ਹੁੰਦਾ। ਜੋ ਬੰਦੇ ਕੰਮ ਕਰਨ ਵਾਲੇ ਨੇ ਉਹੀ ਇੱਥੇ ਪਹੁੰਚਦੇ ਨੇ। ਜਿੰਨੇ ਦੁਕਾਨਦਾਰ ਇੱਥੇ ਆਉਂਦੇ ਨੇ ਉਹ ਸਾਰੇ ਖੁਸ਼ ਜਾਂਦੇ ਨੇ, ਕਿਉਂਕਿ ਉਹਨਾਂ ਦੀ ਸੇਲ ਬਹੁਤ ਜ਼ਿਆਦਾ ਹੁੰਦੀ ਹੈ। ਜਿੰਨੇ ਜਾਨਵਰਾਂ ਵਾਲੇ ਨੇ ਇੱਥੇ ਕੋਈ ਮਤਲਬ ਅਸੀਂ ਪਾਰਸ਼ੈਲਿਟੀ ਨਹੀਂ ਕਰਦੇ, ਬਿਲਕੁਲ ਬਾਹਰਲੇ ਜੱਜ ਮੰਗਾ ਕੇ ਜੱਜਿੰਗ ਕਰਾਉਂਦੇ ਹਾਂ ਕਿ ਕਿਸੇ ਨੂੰ ਕੋਈ ਕਿੰਤੂ ਪਰੰਤੂ ਨਾ ਹੋਵੇ। ਇਸ ਕਰਕੇ ਸਾਡੇ ਮੇਲੇ 'ਤੇ ਸਾਰੇ ਬੰਦੇ ਨੂੰ ਵਿਸ਼ਵਾਸ ਹੈ ਕਿ ਜਿਹੜਾ ਜਾਨਵਰ ਇੱਥੇ ਆਵੇਗਾ ਉਹ ਆਪਦੇ ਹੱਕ ਦਾ ਇਨਾਮ ਲੈ ਕੇ ਜਾਵੇਗਾ, ਉੱਥੇ ਕੋਈ ਪਾਰਸ਼ੈਲਿਟੀ ਨਹੀਂ ਹੋਵੇਗੀ। ਇਸ ਕਰਕੇ ਸਾਰਿਆਂ ਦਾ ਫੇਥ ਬਣਿਆ ਅਸੀਂ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੇ ਸਾਡੇ ਫੇਤ ਕਰਦੇ ਨੇ, ਅੱਗੇ ਤੋਂ ਕਰਦੇ ਰਹਿਣਗੇ। ਅਸੀਂ ਵੀ ਕੋਸ਼ਿਸ਼ ਕਰਾਂਗੇ ਅੱਗੇ ਤੁਹਾਨੂੰ ਹੋਰ ਪਾਰਦਰਸ਼ਤਾ ਵੱਲ ਹੋਰ ਅੱਗੇ ਵੀ ਲੈ ਕੇ ਜਾਈਏ, ਇਹਦੀ ਕਮੀ ਨਾ ਆਵੇ।